ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੀਰ ਲੱਖ ਦਾਤਾ ਦਰਬਾਰ ਪਿੰਡ ਬੀੜ ਬੰਸੀਆਂ ਵਿਖੇ ਛਿੰਝ ਮੇਲਾ ਕਰਵਾਇਆ ਗਿਆ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
ਸੱਦੇ ਨੇ ਉਹਨਾਂ ਖਾਲਿਆਂ ਦੇ ਵਿੱਚ ਪੈਸੇ ਹੈ, ਕੋਈ ਕਿਸੇ ਨੂੰ ਖੁੱਲਾ ਪੈਸਾ ਨਹੀਂ ਦਿੱਤਾ ਜਾਣਾ। ਜੇ ਕੋਈ ਪਹਿਲਵਾਨ ਵੀਰ ਬਗੈਰ ਸੱਦੇ ਤੋਂ ਸਾਡਾ ਚੱਲਦੀਆਂ ਨੇ, ਛੋਟੀਆਂ ਛਿੰਝਾਂ ਨੇ, ਤੁਸੀਂ ਖੁੱਲੀਆਂ ਛਿੰਝਾਂ 'ਚ ਜਾ ਸਕਦੇ ਹੋ। ਸੱਦੇ ਕਾਲੇ ਦੇ ਦਰਮਿਆਨ
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੀੜ ਵਾਸੀਆਂ ਦਾ ਸਾਲਾਨਾ ਛਿੰਝ ਮੇਲਾ, ਜੋ ਕਿ ਦਾਨੀ ਸੱਜਣ ਗਦਾਵਰ ਸਿੰਘ ਵਾਸੀ, ਹਰਵਿੰਦਰ ਸਿੰਘ ਵਿਰਕ ਪਹਿਲਵਾਨ ਤੇ ਰਘਵੀਰ ਸਿੰਘ ਬਿਲਕੇਠੀਆ, ਭਜਨ ਸਿੰਘ ਦੀ ਦੇਖ ਰੇਖ ਦੇ ਵਿੱਚ ਹੋ ਰਿਹਾ ਹੈ।
ਜਗਜੀਤ ਸਿੰਘ ਜੀ ਬਾਸੀ, ਮੋਤੀ ਬਾਸੀ ਯੂਕੇ, ਉਹਦੇ ਸਰਦਾਰ ਸਾਹਿਬ ਸਿੰਘ ਜੀ ਬਾਸੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਧੰਨਵਾਦ ਕੀਤਾ ਜਾ ਰਿਹਾ। ਕੱਲੀ ਕੱਲੀ ਸ਼ਖਸੀਅਤ ਹੈ ਜਿਹਨਾਂ ਵੱਲੋਂ ਵੱਡੇ ਅਹਿਮ ਰੋਲ ਹੈ। ਅੱਜ ਤੱਕ ਕਹਿੰਦੇ ਪਲਾਟ ਨਾਲ ਮੋਟਰਸਾਈਕਲ ਦੇ ਦਿੱਤਾ ਜਾਣਾ ਸਰਦਾਰ ਸਰਜੀਤ ਸਿੰਘ ਜੀ ਵਿਰਕ ਗਰੀਬ ਉਹਨਾਂ ਦੇ ਪਰਿਵਾਰ ਵੱਲੋਂ ਹੈ।
ਤੇ ਇਸੇ ਤਰ੍ਹਾਂ ਹੀ ਛਿੰਝ ਮੇਲਾ ਬੀੜ ਵਾਸੀਆਂ ਦਾ ਅੱਗੇ ਨਾਲੋਂ ਵੀ ਜ਼ਿਆਦਾ ਇਕੱਠ ਦੇ ਨਾਲ ਹੋਵੇਗਾ।
ਭਰਾ ਸਾਡਾ ਰਣਜੀਤ ਸਿੰਘ ਇਟਲੀ ਤੇ ਆਪਾਂ ਪਹਿਲਵਾਨ ਜੀ ਉਹਨਾਂ ਦੇ ਵੱਲੋਂ ਕਹਿੰਦੇ ਪਲਾਟ ਨਾਲ ਮੋਟਰਸਾਈਕਲ ਦਿੱਤਾ ਜਾਣਾ।
ਪਟਕੇ ਦੀ ਕੁਸ਼ਤੀ ਉੱਤੇ ਕਾਲੂ ਬਾੜੋ ਤੇ ਰਵੀ ਬੇਰਾ ਦੇ ਵਿਚਕਾਰ ਕੁਸ਼ਤੀ ਹੋਵੇਗੀ ਤੇ ਜਿੱਤਣ ਵਾਲੇ ਪਹਿਲਵਾਨ ਨੂੰ ਮੋਟਰਸਾਈਕਲ ਤੇ ਆਪੋਜੀਸ਼ਨ ਨੂੰ ਇਕਵੰਜਾ ਹਜ਼ਾਰ ਰੁਪਈਆ ਦਿੱਤਾ ਜਾਵੇਗਾ।
ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਪਰਿਵਾਰਾਂ ਦਾ। ਲਓ, ਸਿਰੇ ਦੀਆਂ ਕੁਸ਼ਤੀਆਂ ਚੱਲਦੀਆਂ ਨੇ, ਕੌਣ ਜਿੱਤੂ ਕੌਣ ਹਾਰੂ, ਗੱਲਾਂ ਸਮੇਂ ਦੀਆਂ ਕਿ ਜਿੰਨੇ ਵਿੱਚ ਪੰਜਾਬ ਦੇ
ਸਾਡੇ ਛਿੰਝ ਮੇਲੇ ਲਈ ਦਿੱਤਾ ਗਿਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਲਾਈਵ ਤੱਕਦੇ ਹੋਣਗੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਪਹਿਲਵਾਨ ਹਰਵਿੰਦਰ ਵਿਰਕ ਜੂ ਕਿਹੜਾ ਤੋਂ ਲਾਈਵ ਜੁੜ ਚੁੱਕੇ ਨੇ, ਰਘਵੀਰ ਸਿੰਘ ਇਟਲੀ, ਅੰਬੇ ਦਾ ਵੱਡਾ ਵੀਰ, ਉਹ ਵੀ ਇਟਲੀ ਤੋਂ ਲਾਈਵ ਜੁੜ ਚੁੱਕਾ। ਸੋ ਹੋਰ ਵੀ ਮੇਰੇ ਵੀਰ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹ ਲਾਈਵ ਜੁੜ ਚੁੱਕੇ ਆ। ਅਸੀਂ ਧੰਨਵਾਦ ਕਰਦੇ ਆ ਸਾਰੀ ਸੰਗਤ ਦਾ, ਬਹੁਤ ਵੱਡਾ ਯੋਗਦਾਨ ਹੈ। ਬਹੁਤ ਬਹੁਤ ਧੰਨਵਾਦ। ਇੱਧਰ ਹਰਪਾਲ ਜੀ ਕਹਿੰਦੇ ਵੀ ਮੀਡੀਆ ਕੋਆਰਡੀਨੇਟਰ, ਚਾਹੇ ਇਲੈਕਟ੍ਰੋਨਿਕ ਮੀਡੀਆ ਹੋਵੇ ਚਾਹੇ ਪ੍ਰਿੰਟ ਮੀਡੀਆ, ਅਸੀਂ ਸਾਰੇ ਮੀਡੀਆ ਦਾ ਧੰਨਵਾਦ ਕਰਦੇ ਹਾਂ। ਹਾਂਜੀ ਕਰਮਦੀਪ ਜੀ।
ਹਰਮਨ ਰਾਮੇਵਾਲ ਜਲਦੀ ਨਾਲ ਤਿਆਰੀ ਕਰ ਲੈਣ ਤੇ ਮੋਹਣਾ ਪਹਿਲਵਾਨ ਜੀ ਲਵੀਆਂ, ਉਹਦੇ ਅਰਵਿੰਦਰ ਸਿੰਘ ਜੀ ਵਿਰਕ ਸਨ ਭਜਨ ਸਿੰਘ ਜੀ ਵਿਰਕ ਪਰਿਵਾਰ ਦੇ ਵੱਲੋਂ ਹੈ। ਉਥੇ ਪਵਨਦੀਪ ਔਰੜ ਮੰਗਾ ਭਰਾ ਸਾਡਾ ਬਲਰਾਮ ਅੰਕਲ ਜੀ ਉਹਨਾਂ ਦੇ ਪਰਿਵਾਰ ਵੱਲੋਂ ਵੀ ਇਕਵੰਜਾ ਸੌ ਦੀ ਵੱਡੀ ਰਾਸ਼ੀ ਹੈ। ਧੰਨਵਾਦ ਕੀਤਾ ਜਾ ਰਿਹਾ ਇਹਨਾਂ ਸਾਰੇ ਭਰਾਵਾਂ ਦਾ। ਲੱਕੀ ਪਹਿਲਵਾਨ ਜੀ ਕਾਨਾ ਢੇਸੀਆਂ।
ਮੱਖਣ ਰਾਮ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਅਮਰਨਾਥ ਤੂਰਾ ਜੀ, ਕਹਿੰਦੇ ਵੀ ਜਿਹੜੇ ਲੱਖ ਦਾਤਾ ਕਰਦੇ ਆ ਵੀਰ ਲੱਖ ਦਾਤਾ ਦਰਬਾਰ ਤੇ, ਕਹਿੰਦੇ ਵੀ ਇਹ ਸਾਡੇ ਵੀਰ ਬਹੁਤ ਵੱਡੀ ਹਾਜ਼ਰੀ ਭਰਦੇ ਆ, ਬੜਾ ਪਿਆਰ ਆ ਪਵਿੱਤਰ ਸਥਾਨ ਦੇ ਨਾਲ। ਸੋ ਅਸੀਂ ਧੰਨਵਾਦ ਕਰਦੇ ਆ ਮੱਖਣ ਰਾਮ ਜੀ ਤੇ ਅਮਰਨਾਥ ਤੂਰਾ ਜੀ ਦਾ ਕਿ ਜਿਹੜੇ ਇੱਥੇ ਸਾਡਾ ਬਿੱਲਾ ਭਾਜੀ ਨਾਮ ਨਹੀਂ ਵੀ ਲੈ ਸਕਿਆ, ਮਾਫੀ ਚਾਹੁੰਦਾ। ਜਿਹਨੇ ਵੀ ਪਤਵੰਤੇ ਸੱਜਣ ਅੱਜ।
ਸ਼ੌਕਤ ਅਲੀ ਲੱਕੀ ਕਿੱਥੇ ਖਾਨਾ ਢੇਸੀਆਂ ਤੋਂ ਬਈ ਬਣੇ ਆ ਭੱਜ ਕੇ ਵਿੱਚ ਹਰਮਨ ਰਾਮੇਵਾਲ। ਪਹਿਲਾਂ ਕੁਸ਼ਤੀ ਜਿਹੜੀ ਸ਼ੁਰੂ ਕਰਵਾਉਣੀ ਆਪਾਂ, ਹਰਮਨ ਪਹਿਲਵਾਨ ਜੀ ਰਾਮੇਵਾਲ, ਜਿਹਦੇ ਭਲਵਾਨੀ ਦੇ ਵਿੱਚ ਬਹੁਤ ਵੱਡਾ ਨਾਮ ਆ, ਉੱਥੇ ਮਾਂ ਖੇਡ ਕਬੱਡੀ ਦੇ ਵਿੱਚ ਵੀ ਨਾਮ ਰਹਿੰਦਾ ਹੈ। ਲਓ ਸਾਡਾ ਭਰਾ ਗੁਰਜੀਤ ਪੁੱਜਿਆ ਬਈ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਨਗਰ ਦੇ ਵਿੱਚ ਕਿਸੇ ਵੀ ਗੇਮ ਨਾਲ ਕੋਈ ਰਿਲੇਟਡ ਹੋਵੇ ਪਰ ਪਿੰਡ ਦਾ ਨਾਮ ਉੱਪਰਲੇ ਪਾਸੇ ਆਉਂਦਾ, ਦਿਲੋਂ ਧੰਨਵਾਦ ਹੈ। ਇੱਕ ਵਾਰ ਗੁਰਜੀਤ ਭਰਾ ਲਈ ਦਿਲੋਂ ਤਾੜੀਆਂ ਮਾਰਦੇ ਮੇਰੇ ਭਰਾ ਦੇ ਲਈ। ਚੜ੍ਹਦੀ ਗ੍ਰੇਸ ਦਾ ਮੱਲ ਹੈ। ਲੈ ਵੀ ਗੁਰਜੀਤ ਆਇਆ, ਦੋ ਕਦਮ ਅੱਗੇ ਚੱਲ ਕੇ ਐਨ ਚੋਟੀ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਹੈ। ਤੇ ਮਲੇਸ਼ੀਆ ਦੇ ਖੇਡ ਮੇਲਿਆਂ। ਕਾਲਾ ਪਹਿਲਵਾਨ ਜੀ ਕਰਿਓ ਕਿਰਪਾ, ਭੇਜੋ ਮੱਲ। ਅਮਨ ਪਹਿਲਵਾਨ ਜੀ ਰੁੜਕਾ ਕਲਾਂ, ਸਲੀਮ ਪਹਿਲਵਾਨ ਜੀ ਭੋਜੇਵਾਲ, ਪਰਮਿੰਦਰ ਭਲਵਾਨ ਜੀ ਕਰਿਓ ਕਿਰਪਾ, ਭੇਜੋ ਮੱਲਾਂ ਨੂੰ, ਆਪਾਂ ਲੜੀਵਾਰੀ ਨਾਲ ਕੁਸ਼ਤੀਆਂ ਦੇ ਨਾਲ ਜੁੜੀਏ। ਬਹੁਤ ਸਤਿਕਾਰਯੋਗ ਸ਼ਖਸੀਅਤਾਂ ਦਾ ਸਤਿਕਾਰ ਹੈ। ਸੰਤ ਬਾਬਾ ਅਮਰੀਕ ਸਿੰਘ ਜੀ ਸਾਡੇ ਦਰਮਿਆਨ ਪਹੁੰਚੇ, ਡੇਰਾ ਮੰਨਣ ਹਨ ਔਰ ਨਾਲ ਸੰਦੀਪ ਸੈਂਡੀ ਜੀ ਸਾਡਾ ਭਰਾ, ਵੱਡੀ ਜ਼ਿੰਮੇਵਾਰੀ ਜਿਨ੍ਹਾਂ ਦਾ ਇਸ ਨਗਰ ਦੇ ਨਾਲ ਬਹੁਤ ਵੱਡਾ ਪਿਆਰ ਹੈ ਔਰ ਜਿੰਨੀਆਂ ਵੀ ਸ਼ਖਸੀਅਤਾਂ ਪੁੱਜੀਆਂ ਨੇ ਸਤਿਕਾਰ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ ਇਹਨਾਂ ਸਾਰੀਆਂ ਮਾਣਮੱਤੀਆਂ ਸ਼ਖਸੀਅਤਾਂ ਦਾ ਜਿਹੜੇ ਬਾਹਰ ਬੈਠੇ ਲਾਈਵ ਤੱਕ ਰਹੇ ਅੱਜ ਦੇ ਛਿੰਝ ਮੇਲੇ ਨੂੰ ਵੱਡਾ ਮਾਣ ਦੇ ਰਿਹਾ ਹੈ। ਅਗਲੀ ਕੁਸ਼ਤੀ ਜੈਬੀ ਪਹਿਲਵਾਨ ਜੀ ਸ਼ੰਕਰ ਤੇ ਵੀਰੂ ਪਹਿਲਵਾਨ ਜੀ ਧੁਲੇਤਾ। ਇਹਦੇ ਸਤਿਕਾਰਯੋਗ ਸ਼ਖਸੀਅਤਾਂ ਦਾ ਦਿਲੋਂ ਧੰਨਵਾਦ ਹੈ। ਅਸੀਂ ਜੀਆਂ ਨੂੰ ਆਖਾਂਗੇ ਜੇ ਅੱਜ ਬੀੜ ਬੰਸੀਆਂ ਦੇ ਛਿੰਝ ਮੇਲੇ ਦੀ ਗੱਲ ਚੱਲਦੀ ਹੈ, ਉੱਥੇ ਧੰਨਦੇਵ ਸੰਧੂ, ਮਨਜੀਤ ਸੰਧੂ ਕੈਨੇਡਾ, ਕੋਟ ਬਾਦਲ ਖਾਨ ਦੇ ਕਹਿੰਦੇ ਬਹੁਤ ਵੱਡੀ ਜ਼ਿੰਮੇਵਾਰੀ ਰੱਖਦੇ ਆ, ਜਿੱਥੇ ਆਪਣੇ ਨਗਰ ਦੇ ਵਿੱਚ ਵੱਡਾ ਛਿੰਝ ਮੇਲਾ ਕਰਾਉਂਦੇ ਆ ਤੇ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖ ਰਹੇ ਉਹਨਾਂ ਭਰਾਵਾਂ ਦਾ ਦਿਲੋਂ ਧੰਨਵਾਦ ਹੈ। ਔਰ ਬਿੱਲਾ ਸਾਡਾ ਭਰਾ ਕੋਟ ਬਾਦਲ ਖਾਂ ਵਾਲਾ ਪਹੁੰਚਿਆ, ਜਿਨ੍ਹਾਂ ਦਾ ਬਹੁਤ ਵੱਡਾ ਪਿਆਰ ਹੈ ਧੰਨਦੇਵ ਸੰਧੂ ਤੇ ਮਨਜੀਤ ਸੰਧੂ ਕੈਨੇਡਾ ਦੇ ਨਾਲ। ਇਹਨਾਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਦਿਲੋਂ।
ਬਹੁਤ ਧੰਨਵਾਦ। ਕਹਿੰਦੇ ਵੀ ਧੰਨਦੇਵ ਸੰਧੂ ਕੈਨੇਡਾ ਤੇ ਮਨਜੀਤ ਸਿੰਘ ਸੰਧੂ ਕੈਨੇਡਾ ਵੱਡੇ ਸਹਿਯੋਗ ਵੀ ਹੁੰਦੇ ਆ ਵੱਖ-ਵੱਖ ਛਿੰਝ ਮੇਲਿਆਂ ਦੇ ਵਿੱਚ। ਬਿੱਲਾ ਭਾਜੀ ਕੋਟ ਬਾਦਲ ਖਾਂ ਹੁਣੇ ਹੁਣੇ ਜਾਣਕਾਰੀ ਦੇ ਕੇ ਗਿਆ ਵੀ ਉਹ ਭਲਵਾਨਾਂ ਦੇ ਨਾਲ ਜੁੜ ਕੇ ਰਹਿੰਦੇ ਆ ਤੇ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਤੱਕਦੇ ਆ। ਧੰਨਦੇਵ ਸੰਧੂ ਕੈਨੇਡਾ ਤੇ ਮਨਜੀਤ ਸਿੰਘ ਸੰਧੂ ਕੈਨੇਡਾ, ਅਸੀਂ ਧੰਨਵਾਦ ਕਰਦੇ ਆ ਸਾਡੇ ਇਹਨਾਂ ਦੋਨੇ ਵੀਰਾਂ ਦਾ। ਉੱਥੇ ਗੁਰਮੇਲ ਸਿੰਘ ਜੀ ਕਿਰਪਾਲਤਾ ਕਰਨ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਮੇਲ ਸਿੰਘ ਤੇ ਮਨਪ੍ਰੀਤ ਸਿੰਘ ਜੀ ਉਹ ਸਟੇਜ ਤੇ ਆ ਕੇ ਬੈਠਣ ਦੀ ਕਿਰਪਾਲਤਾ ਕਰਨ। ਉਧਰ ਹਰਵਿੰਦਰ ਭਲਵਾਨ ਹਰਵਿੰਦਰ ਵਿਰਕ ਭਾਜੀ ਦਾ ਵੀ ਫੋਨ ਆਇਆ ਹੁਣੇ ਹੁਣੇ, ਉਹ ਲਾਈਵ ਜੁੜੇ ਹੋਏ ਆ, ਕਹਿੰਦੇ ਵੀ ਧੰਨਵਾਦ ਆ ਸਾਰੀ ਸੰਗਤ ਦਾ। ਰਹਿਨਮਾਈ ਦੇ ਵਿੱਚ ਜਿਨ੍ਹਾਂ ਦੇ ਆਸ਼ੀਰਵਾਦ ਸਦਕੇ ਇਹ ਛਿੰਝ ਮੇਲਾ ਜਿਹੜਾ ਕਰਵਾਇਆ ਜਾ ਰਿਹਾ, ਸੋ ਉਹਨਾਂ ਵੱਲੋਂ ਬਹੁਤ ਹੀ ਤਹਿਤ ਪ੍ਰਸਿੱਧ ਪਹਿਲਵਾਨ ਵੀ ਰਹੇ, ਵੱਡੇ ਪੱਧਰ ਤੇ ਕਹਿੰਦੇ ਵੀ ਕੁਸ਼ਤੀ ਦੰਗਲ ਤੇ ਕਬੱਡੀ ਕੱਪ ਵੀ ਕਰਾਉਂਦੇ ਨੇ। ਇੰਗਲੈਂਡ ਦੇ ਵਿੱਚ ਵੀ ਕਹਿੰਦੇ ਕਬੱਡੀ ਕੱਪ ਕਰਾਉਂਦੇ ਨੇ, ਟੀਮਾਂ ਵੀ ਬਣਾਉਂਦੇ ਨੇ ਤੇ ਜਦੋਂ ਡੇਰੇ ਮੰਨਹਾਣੇ ਦੇ ਵਿੱਚ ਕੁਸ਼ਤੀ ਦੰਗਲ ਹੁੰਦੇ ਆ, ਉੱਥੇ ਵੀ ਵੱਡੇ ਸੰਤ ਮਹਾਂਪੁਰਸ਼ ਸੰਤ ਬਾਬਾ ਅਮਰੀਕ ਸਿੰਘ ਜੀ ਤੇ ਸੰਦੀਪ ਭਾਜੀ ਦਾ ਬਹੁਤ ਬਹੁਤ ਧੰਨਵਾਦ ਆ। ਇਹਨਾਂ ਨੇ ਬਹੁਤ ਹੀ ਕੀਮਤੀ ਸਮਾਂ ਕੱਢ ਕੇ ਅੱਜ ਇਸ ਛਿੰਝ ਮੇਲੇ ਨੂੰ ਚਾਰ ਚੰਨ ਲਾਏ ਆ ਤੇ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ ਆ। ਉੱਥੇ ਜਰਮਨ ਤੋਂ ਕੁਮਾਰ ਤੇ
ਬੰਟੀ ਪਹਿਲਵਾਨ ਸਾਡੇ ਭਜਨ ਸਿੰਘ ਜੀ ਬਿਰਕ ਬਿਰਕ ਪਰਿਵਾਰ ਦੇ ਵੱਲੋਂ ਤੇ ਅੰਬੇ ਭਰਾ ਹੁਣਾਂ ਦੇ ਵੱਲੋਂ ਵੱਡੀ ਰਾਸ਼ੀ ਨਾਲ ਸਨਮਾਨ ਕੀਤਾ ਜਾਣਾ। ਲੈ ਵੀ ਕਮਲ, ਇੱਕ ਵਾਰ ਫਤਿਹ ਸਾਂਝ ਕਰੀ ਮੇਰਾ ਭਰਾ, ਤੁਹਾਡਾ ਵੀ ਵੱਡੀ ਰਾਸ਼ੀ ਨਾਲ ਸਨਮਾਨ ਹੋਣਾ। ਸੁੱਚੇ ਆਈ ਇੱਕ ਮਿੰਟ ਮੇਰਾ ਵੀਰ, ਦੋ ਕਦਮ ਮੋਰੇ ਚੱਲ ਕੇ ਆਈ। ਆਹ ਭਰਾ ਦਾ ਵੀ ਕਹਿੰਦੇ ਬਿਰਕ ਪਰਿਵਾਰ ਦੇ ਵੱਲੋਂ ਤੇ ਅੰਬੇ ਭਰਾ ਦੇ ਵੱਲੋਂ ਕਹਿੰਦੇ ਵੱਡੀ ਰਾਸ਼ੀ ਨਾਲ ਸਨਮਾਨ, ਭਰਾਵਾਂ ਦੇ ਵੱਲੋਂ ਵੱਡੇ ਪਿਆਰ ਦਿੱਤੇ ਜਾਣ। ਜਿੰਨੇ ਵੀ ਭਰਾਵਾਂ ਨੂੰ ਬੇਨਤੀ ਕੀਤੀ,
ਉੱਤੇ ਧੰਨਵਾਦ ਕਰਦੇ ਆ, ਮੱਖਣ ਸੇਵਾ ਦੇ ਰਹੇ ਨੇ ਸੋਖਾ।
ਬਹੁਤ ਬਹੁਤ ਧੰਨਵਾਦ। ਬੰਟੀ ਖਾੜਾ ਛੇਬੜੀ ਮੇਰੇ ਕੋਲ ਆ ਗਿਆ, ਵਿਜੇ ਪਹਿਲਵਾਨ ਜੀ ਦੇ ਖਾੜੇ ਆਪਾਂ ਕਾਲ ਕਰ ਦੇਣੀ ਹੈ। ਇਹਦੇ ਸਾਡੇ ਧੰਨਵਾਦ ਤੁਹਾਡਾ। ਸਰਦਾਰ ਬਲਵਿੰਦਰ ਸਿੰਘ ਜੀ ਗੁਰਾਇਆਂ ਵਾਲੇ ਵੱਡੀ ਸ਼ਖਸੀਅਤ ਸਾਡੇ ਦਰਮਿਆਨ ਪੁੱਜੀ ਹੈ, ਕਿਉਂਕਿ ਕਾਫੀ ਜਿਹੜੇ ਮੈਡਲ ਤੜਾਕ ਅੱਛੇ ਆ ਔਰ ਤੁਹਾਡੀ ਕਚਹਿਰੀ ਦੇ ਵਿੱਚ ਦੋ ਚੱਕਰ ਲਾ ਕੇ ਦਿਖਾਵੇਗਾ, ਜਿਹੜਾ ਬਣਦਾ ਜਰਦਾ ਸਤਿਕਾਰ ਆਪਾਂ ਜ਼ਰੂਰ ਦੇਣਾ। ਬਹੁਤ ਬਹੁਤ ਖਾੜਾ ਛੇਬਾੜੀ ਤੇ ਰਵੀ ਪਹਿਲਵਾਨ ਜੀ ਦਸੂਹਾ। ਰਵੀ ਆਵੇ ਜੀ ਭਾਜੀ, ਛਿੰਝ ਮੇਲੇ ਨੂੰ ਵੱਡਾ ਯੋਗਦਾਨ ਹੈ, ਉਹਤੇ ਧੰਨਵਾਦ ਕੀਤਾ ਜਾ ਰਿਹਾ ਹੈ। ਜਿੱਥੇ ਗੁਰਦੁਆਰਾ ਬਾਬਾ ਕਲਿਆਣਾ ਭਾਈ ਸਾਧੂ ਰੁੜਕਾ ਕਲਾਂ ਦਾ ਨਾਮ ਬਹੁਤ ਵੱਡਾ ਹੈ ਤੇ ਉਸੇ ਡੇਰੇ ਤੋਂ ਵੱਡੀ ਸ਼ਖਸੀਅਤ ਸਾਡੇ ਦਰਮਿਆਨ, ਉਸੇ ਡੇਰੇ ਦੇ ਸੇਵਾਦਾਰ ਸਾਡੇ ਦਰਮਿਆਨ ਪਹੁੰਚੇ, ਆਪਾਂ ਜੀ ਆਇਆਂ ਨੂੰ ਆਖਾਂਗੇ ਤੇ ਨਾਲ ਸਾਡੇ ਸਾਰੇ ਪ੍ਰਬੰਧਕ ਨੇ। ਅੰਬਾ ਪਹਿਲਵਾਨ ਜੀ ਜਾਓ ਸ਼ਖਸੀਅਤ ਨੂੰ ਸਟੇਜ ਦੇ ਉੱਪਰ ਸਤਿਕਾਰ ਕੀਤਾ ਜਾਣਾ
ਕੱਪ ਹੁੰਦਾ ਤੇ ਦੁਨੀਆ ਪੱਬਾਂ ਭਾਰ ਹੋ ਕੇ ਤੱਕਦੀ ਹੈ, ਵੱਖਰੇ ਇਤਿਹਾਸ ਬਣਦੇ ਆ। ਅਸੀਂ ਧੰਨਵਾਦ ਕਰਦੇ ਹਾਂ। ਹਾਂਜੀ ਕਰਮਨੀਤ ਜੀ, ਪੱਪੂ ਰਾਮ ਜੀ ਸਾਡੇ ਕਹਿੰਦੇ ਬਈ ਬੋਲਦੇ ਵੀ ਹੈ ਨਹੀਂ, ਇਹ ਵੀ ਕਰਤੱਵ ਸੁਣਦਾ ਵੀ ਹੈ ਨਹੀਂ। ਠੀਕ ਹੈ ਜੀ, ਕਰਤੱਵ ਕਰਨਗੇ ਵਿਸ਼ੇਸ਼ ਤੌਰ ਤੇ ਛਿੰਝ ਮੇਲੇ ਕੈਨੇਡਾ ਦੇ ਵਿੱਚ ਨੱਚਦਾ ਗਾਉਂਦਾ ਟੀਵੀ ਤੇ ਰੇਡੀਓ ਸਟੇਸ਼ਨ ਜਿਹੜਾ ਉਹਨਾਂ ਵੱਲੋਂ ਚਲਾਇਆ ਜਾਂਦਾ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ।
ਇਸੇ ਕਰਕੇ ਦੇ
ਉਹ ਵੀ ਲਾਈਵ ਜੁੜੇ ਹੋਏ ਆ। ਜੋਗਿੰਦਰ ਵਾਸੀ ਜੀ ਵੱਡਾ ਮਾਣ ਕਰਦੇ ਨੇ, ਵੱਡੇ ਮਾਇਆ ਦੇ ਗੱਫੇ ਭੇਜਦੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋਗਿੰਦਰ ਵਾਸੀ ਜੀ ਜੋ ਕੈਨੇਡਾ ਦੇ ਵਸਨੀਕ ਨੇ।
ਨਹੀਂ ਵੀ ਅੱਗੇ ਜੀ ਇੱਧਰ ਨਾਮੀ ਮੱਲਾਂ ਦੇ ਵਿੱਚ ਨਾਮ ਨਾ ਆਉਂਦਾ, ਮਾਰੋ ਤਾੜੀ ਜ਼ੋਰਦਾਰ। ਸਾਰੀ ਰਵੀ ਪਹਿਲਵਾਨ ਜੀ ਫੇਰ ਆਉਣ, ਦੁਨੀਆ ਦੇ ਦੋਨੇ ਮੱਲ ਜਿਹੜੇ ਸਿਰਾ ਸਾਡੇ ਦਰਮਿਆਨ ਪੁੱਜਿਆ। ਰਵੀ ਪਹਿਲਵਾਨ ਜੀ ਫੇਰ ਆਉਣ ਭੱਜ ਕੇ। ਖਾੜਾ ਭੂਗਾ ਦਮੜੀ ਬਹੁਤ ਟੌਪ ਦੀ ਕੁਸ਼ਤੀ ਹੋਣੀ ਹੈ, ਦੋਨੇ ਮੱਲ ਆ ਜਾਣ। ਰਮਨ ਪਹਿਲਵਾਨ ਜੀ ਹਰੀਆਬਾਦ ਤੇ ਸਲਮਾਨ ਪਹਿਲਵਾਨ ਜੀ ਭੋਜੋਵਾਲ, ਅਗਲੀ ਕੁਸ਼ਤੀ ਵਾਲੇ ਮੱਲ ਤਿਆਰੀ ਕਰਿਓ ਮਿਹਰਬਾਨੀ ਕਰਕੇ। ਇਧਰ ਪ੍ਰਧਾਨ ਪਹਿਲਵਾਨ ਹਰਵਿੰਦਰ ਸਿੰਘ ਜੀ ਵਿਰਕ ਜੇ ਬਹੁਤ ਵੱਡੇ ਸਹਿਯੋਗ ਨੇ ਤੇ ਭਜਨ ਸਿੰਘ ਜੀ ਵਿਰਕ, ਜਿਨ੍ਹਾਂ ਦੇ ਪਰਿਵਾਰ ਦਾ ਦਿਲੋਂ ਧੰਨਵਾਦ। ਸਰਦਾਰ ਰਿਸ਼ਮ ਸਿੰਘ ਜੀ ਵਿਰਕ ਇੰਗਲੈਂਡ ਵਾਲੇ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖਦੇ ਆ। ਚੇਅਰਮੈਨ ਸਰਦਾਰ ਗੁਰਦਾਵਰ ਸਿੰਘ ਜੀ ਬਾਸੀ ਕੈਨੇਡਾ, ਪਹਿਲਵਾਨ ਭਜਨ ਸਿੰਘ ਜੀ ਵਿਰਕ, ਸਰਦਾਰ ਜਸਪ੍ਰੀਤ ਸਿੰਘ ਜੀ ਬਾਸੀ, ਗੁਰਮੁਖ ਸਿੰਘ ਜੀ ਇਟਲੀ, ਜਸਵਿੰਦਰ ਭਾਈ ਬਾਸੀ।
ਨਜ਼ਾਰਾ ਤੱਕਦੇ ਆ, ਬਹੁਤ ਬਹੁਤ ਧੰਨਵਾਦ ਸਾਡੇ ਅਵਤਾਰ ਬਾਜੀ ਕੋਈ।